ਸ਼ਾਮਲ ਹੋਣ ਲਈ ਆਏ ਹਨ। ਉਹਨਾਂ ਦੇ ਨਾਲ ਸਾਰੀ ਨਵਯੁਗ ਰਾਮਲੀਲਾ ਡਰਾਮਾ ਦੇ ਕਲੱਬ, ਉਹਨਾਂ ਦੇ ਸਰਕਾਰ ਸਾਹਿਬ ਉਹਨਾਂ ਨੂੰ ਆਪਣੀ ਸ਼ੀਲਡ ਭੇਟ ਕਰ ਰਹੇ ਹਨ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹਨ। ਮੈਂ ਕਿਹਦਾ ਕਿਹਦਾ ਨਾਂ ਲਾਲਾਂ ਸਾਡੇ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਹੁਣ ਮੈਂ ਬੇਨਤੀ ਕਰਾਂਗਾ ਰੰਧਾਵਾ ਸਾਹਿਬ ਨੂੰ ਕਿ ਪ੍ਰਧਾਨ ਸਰਦਾਰ ਬਲਬੀਰ ਸਿੰਘ ਜੀ, ਸਾਡੇ ਫੌਜੀ ਜਿਹੜੇ ਇੱਥੇ ਸਾਨੂੰ ਸਾਰਾ ਇਹ ਮਾਨ ਸਨਮਾਨ ਦਿੰਦੇ ਹਨ, ਉਹ ਉਹਨਾਂ ਨੂੰ ਸਨਮਾਨਿਤ ਕਰਨਗੇ। ਦਿਓ ਜੀ ਇਹਨਾਂ ਦੀ ਸ਼ੀਲਡ।
ਸਾਈਡ ਤੇ, ਸਾਈਡ ਤੇ, ਸਾਈਡ ਤੇ ਰੱਖਣਾ ਜੀ।
ਅੱਗੇ ਮੈਂ ਕਹਾਂਗਾ, ਬੇਨਤੀ ਕਰਾਂਗਾ ਸਰਦਾਰ ਸੂਬੇਦਾਰ ਸਾਹਿਬ ਨਿਰੰਜਨ ਸਿੰਘ ਜੀ ਸਾਡੇ ਆਉਣ ਔਰ ਆਪਣਾ ਸਨਮਾਨ ਲੈਣ। ਰਾਮਚੰਦਰ ਮਹਾਰਾਜ ਕੀ ਜੈ। ਤੇ ਆਪਣੀ ਸ਼ੀਲਡ ਤੋਂ ਹੁਣ ਮੈਂ
ਬੋਲ ਸਿਆਪਤੀ ਰਾਮਚੰਦਰ ਸੋਨਹਾ ਕਾਲ।
ਅੱਜ ਪਹੁੰਚੇ ਹੋ, ਕੀ ਸੰਦੇਸ਼?
ਬਿਲਕੁਲ, ਇਹ ਆਪਾਂ ਅੱਜ ਜਿਹੜੀ ਭਗਵਾਨ ਰਾਮ ਜੀ ਨੇ ਜਿਸ ਵੇਲੇ ਅੱਗੇ ਉੱਥੇ ਸ਼੍ਰੀ ਲੰਕਾ 'ਚ ਲੰਕਾ 'ਚ ਜਾ ਕੇ ਲੰਕਾ ਢਾਈ ਔਰ ਜੋ ਬਦੀ ਸੀਗੀ, ਜੋ ਪ੍ਰਤੀਕ ਜੋ ਕਹਿੰਦੇ ਸੀ ਕਿ ਅਸੀਂ ਅਸੀਂ ਜਾਂ ਹੋਰ ਕੋਈ ਹੈ ਹੀ ਨਹੀਂ, ਮੈਂ ਹਾਂ ਤੇ ਕੋਈ ਹੈ, ਉਹਦੇ 'ਚ ਬਹੁਤ ਵੱਡਾ ਭਗਵਾਨ ਰਾਮ ਜੀ ਨੇ ਕਿਹਾ ਕਿ ਨਹੀਂ, ਪਰਮਾਤਮਾ ਤੋਂ ਬਿਨਾਂ, ਉਹਦੇ ਤੋਂ ਬਿਨਾਂ ਕੋਈ ਆਪਣੀ ਨਾ ਆਯੂ ਵਧਾ ਸਕਦਾ, ਨਾ ਘਟਾ ਸਕਦਾ। ਉਸ ਟਾਈਮ ਤੇ ਜੋ ਉਹਨਾਂ ਨੇ ਚੰਗੇ ਕੰਮ ਕੀਤੇ ਭਗਵਾਨ ਰਾਮ ਨੇ, ਔਰ ਬਦੀ ਦੇ ਉੱਤੇ ਨੇਕੀ ਦੀ ਜਿੱਤ ਜਿਹੜੀ ਹੋਈ, ਉਹਦੇ ਨਾਲ ਦੇਸ਼ ਉਸ ਟਾਈਮ ਤੋਂ ਭਾਰਤ ਵਰਸ਼ ਇੱਕ ਪੂਰੀ ਦੁਨੀਆ ਦੇ ਵਿੱਚ ਆਇਆ ਕਿ ਅਸੀਂ ਧਰਮ ਦੇ ਨਾਂ ਤੇ ਨਹੀਂ, ਅਸੀਂ ਇਨਸਾਫ ਦੇ ਨਾਂ ਤੇ ਲੜਾਈ ਲੜੀ ਆ ਔਰ ਇਸ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਅੱਜ ਉਸੇ ਚੀਜ਼ ਤੇ ਆਪਣਾ ਦੇਸ਼ ਜਿਹੜਾ ਤਰੱਕੀ ਕਰ ਰਿਹਾ।
ਰੰਧਾਵਾ ਸਾਹਿਬ, ਜਿੱਦਾਂ ਪਿਛਲੇ ਸਾਲਾਂ 'ਚ ਤੁਸੀਂ ਆਉਂਦੇ ਰਹੇ ਹੋ, ਉਦੋਂ ਦੇਖਿਆ ਤੁਸੀਂ ਕਿ ਰੌਣਕ ਬਹੁਤ ਹੁੰਦੀ ਸੀ, ਇਸ ਵਾਰ ਕੋਈ ਹੜ੍ਹਾਂ ਕਰਕੇ?
ਨਹੀਂ, ਐਤਕੀ ਐਤਕੀ ਵੇਖੋ ਹੜ੍ਹਾਂ ਕਰਕੇ ਬਹੁਤ ਵੱਡੀ ਤਰਾਸਦੀ ਆਈ ਹੈ। ਔਰ ਇਹਦਾ ਮਤਲਬ ਕਿ ਤੁਸੀਂ ਬਾਰਾਂ ਤੇਰਾਂ ਕਿਲੋਮੀਟਰ ਜਿੱਧਰ ਨੂੰ ਚਲੇ ਜਾਓ, ਇੱਥੋਂ ਲੈ ਕੇ ਤੇਰਾਂ ਕਿਲੋਮੀਟਰ ਤੱਕ ਲੋਕਾਂ ਦੀਆਂ ਫਸਲਾਂ ਤਕਰੀਬਨ ਤਬਾਹ ਹੋ ਗਈਆਂ, ਪਰ ਫੇਰ ਵੀ ਲੋਕੀ ਆਪਣੇ ਜਿਹੜੀ ਧਾਰਮਿਕ ਇਕਜੁੱਟਤਾ ਉਹਨੂੰ ਅੱਗੇ ਲੈ ਕੇ ਆਉਣ ਲਈ ਅੱਜ ਸਾਰੇ ਇਕੱਠੇ ਹੋਏ। ਤੇ ਤੁਸੀਂ ਵੇਖ ਲਓ, ਕਿਸੇ ਦੇ ਚਿਹਰੇ ਦੇ ਉੱਤੇ ਕੋਈ ਖੁਸ਼ੀ ਨਹੀਂ, ਦੁਕਾਨਾਂ ਦੇ ਉੱਤੇ ਕੋਈ ਉਹੋ ਜਿਹੀ ਚੀਜ਼ ਹੈ ਜੋ ਪਹਿਲਾਂ ਜਿਸ ਤਰੀਕੇ ਦੇ ਨਾਲ ਖੁਸ਼ੀ ਨਾਲ ਆਉਂਦੇ ਸੀ, ਝੋਨਾ ਵੱਢਿਆ ਜਾਂਦਾ ਸੀ, ਲੋਕੀ ਪੈਸੇ ਲੈ ਕੇ ਆਉਂਦੇ ਸੀ। ਅੱਜ ਤੇ ਇਹ ਹੈ ਕਿ ਇੱਕ ਕਿੱਲੇ ਚੋਂ ਦਸ ਦਸ ਕੁਇੰਟਲ ਕੀ ਦਸ ਦਸ ਕੁਇੰਟਲ ਪੰਜ ਪੰਜ ਕੁਇੰਟਲ ਵੀ ਝੋਨੇ ਦਾ ਝਾੜ ਨਹੀਂ ਆ ਰਿਹਾ, ਤੇ ਜਿਹੜਾ ਝੋਨਾ ਆ ਵੀ ਰਿਹਾ ਉਹ ਵੈਸੇ ਹੀ ਡੈਮੇਜ ਝੋਨਾ ਆ ਰਿਹਾ ਜਿਹਨੂੰ ਕਿਸੇ ਨੇ ਖਰੀਦਣਾ ਵੀ ਨਹੀਂ। ਦੋ ਫਸਲਾਂ ਇੱਥੇ ਤਬਾਹ ਹੋ ਗਈਆਂ, ਇੱਕ ਝੋਨੇ ਦੀ ਹੋ ਗਈ, ਗਾਂਹ ਕਣਕ ਦਾ ਵੀ ਸੀਜ਼ਨ ਲੱਗਣ ਦੀ ਕੋਈ ਹੈ ਨਹੀਂ। ਜਿੱਦਾਂ ਲੋਕ ਬੈਠੇ ਨੇ ਤਾਂ ਇੱਥੇ ਖਾਸਾਂ ਵਾਲੇ ਥੀਏਟਰ ਕੇ ਉੱਥੇ ਅਗਲਾ ਪਿੰਡ ਆ ਆਪਣਾ ਗੁਰਚੱਕ, ਇਹ ਤਾਂ ਤੁਹਾਡੇ ਆ ਪਿੰਡ ਨੇ, ਇਹਨਾਂ ਪਿੰਡਾਂ 'ਚ ਤਲਵੰਡੀ ਆਪਣਾ ਪੱਖੋ ਕੇ ਟਾਹਲੀ ਸਾਹਿਬ, ਇਹਨਾਂ ਪਿੰਡਾਂ 'ਚ ਲੋਕਾਂ ਬੜੀ ਮਿਹਨਤ ਕੀਤੀ ਹੈ, ਪਰ ਜਦੋਂ ਅਜੇ ਵੀ ਤੁਰਦੇ ਨੇ ਪੈਲੀ ਜਿਹੜੀ ਹੈ ਪੋਲੀ ਜਾਂ ਪਾਣੀ ਥੱਲੇ ਉਹਦੇ ਜ਼ਮੀਨ ਦੇ ਥੱਲੇ ਹੈਗਾ, ਜਿਹੜਾ ਨਿਕਲ ਕੇ ਬੱਤਰ ਵੀ ਨਹੀਂ ਆਉਣੀਆਂ ਪੈਲੀਆਂ।
ਦੇਣ ਪੈ ਗਈ।
ਇਹਦੇ 'ਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਵੀਹ ਹਜ਼ਾਰ ਰੁਪਏ ਦਾਂਗਾ, ਆਸ ਕਰਦੇ ਹਾਂ ਕਿ ਉਹ ਵੀਹ ਹਜ਼ਾਰ ਰੁਪਇਆ ਦੇਣਗੇ। ਇਹ ਕੋਈ ਬਹੁਤ ਵੱਡੀ ਸਹਾਇਤਾ ਤੇ ਨਹੀਂ। ਜਿਹੜੀਆਂ ਗੋਭੀ ਵਾਲੀਆਂ ਫਸਲਾਂ ਨੇ ਉਹ ਡੇਢ ਡੇਢ ਲੱਖ ਤੇ ਲੱਖ ਲੱਖ ਰੁਪਈਆ ਤੇ ਉਹਦਾ ਜ਼ਮੀਨ ਦਾ ਉਹਦਾ ਰਹਿਣੀ ਆ ਜਿਹਦੇ ਤੇ ਲੈਂਦੇ ਸੀ ਉਹ, ਤੇ ਉਹਦੇ 'ਚ ਹੁਣ ਡੇਢ ਲੱਖ ਰੁਪਇਆ ਪੰਜਾਹ ਹਜ਼ਾਰ ਗੋਭੀ ਦਾ ਖਰਚਾ ਆ ਜਾਂਦਾ, ਡੇਢ ਲੱਖ ਬਚ ਜਾਂਦਾ ਸੀ, ਉਹਨਾਂ ਦੀ ਕਿਵੇਂ ਪੂਰਤੀ ਹੋਏਗੀ? ਇਸ ਕਰਕੇ ਕੁੱਲ ਮਿਲਾ ਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਲੈਕਸ਼ਨਾਂ ਲਈ ਬਹੱਤਰ ਸੌ ਕਰੋੜ ਉੱਥੇ ਦੇ ਆਏ ਤੇ ਇੱਥੇ ਸੋਲਾਂ ਸੌ ਕਰੋੜ, ਤੇ ਨਾਲ ਹੀ ਇਹ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਬਾਰਾਂ ਹਜ਼ਾਰ ਕਰੋੜ ਐਸ ਡੀ ਆਰ ਐਫ ਰੱਖਿਆ, ਉਹ ਜੇ ਪੰਜਾਬ ਦਾ ਮੁੱਖ ਮੰਤਰੀ ਨਹੀਂ ਦਿਖਾਉਂਦਾ ਤੇ ਪ੍ਰਧਾਨ ਮੰਤਰੀ ਜੀ ਤੁਸੀਂ ਲਿਸਟ ਭੇਜ ਦਿਓ ਕਿ ਕਿਹੜੇ ਕਿਹੜੇ ਸਾਲ ਕਿਵੇਂ ਕਿਵੇਂ ਕਿਸ ਕਿਸ ਟਾਈਮ ਆਇਆ, ਤੇ ਜਿਹੜੇ ਜਿਹੜੇ ਟਾਈਮ ਦੇ ਵਿੱਚ ਜਿਸ ਸਰਕਾਰ ਨੇ ਉਹ ਗਲਤ ਵਰਤੋਂ ਕੀਤੀ ਉਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ।
ਇਲਜ਼ਾਮ ਤਰਾਸ਼ੀਆਂ ਤੋਂ ਉੱਪਰ ਉੱਠਣਾ ਚਾਹੀਦਾ।
ਬਿਲਕੁਲ ਇਲਜ਼ਾਮ ਇਲਜ਼ਾਮ ਲਾਉਣ ਦੀ ਗੱਲ ਨਹੀਂ। ਉਹਨਾਂ ਨੇ ਕਿਹਾ ਸੀ ਸਾਢੇ ਬਾਰਾਂ ਬਾਰਾਂ ਹਜ਼ਾਰ ਕਰੋੜ ਭੇਜਿਆ, ਕਹਿੰਦੇ ਸਾਨੂੰ ਆਇਆ ਨਹੀਂ, ਪਰ ਇਹ ਤੇ ਹੁਣ ਮੁੱਖ ਮੰਤਰੀ ਸਾਹਿਬ ਦਾ ਕੰਮ ਹੈ ਕਿ ਲੋਕਾਂ ਨੂੰ ਦੱਸਣ ਕਿ ਸਾਢੇ ਬਾਰਾਂ ਹਜ਼ਾਰ ਕਰੋੜ ਦਾ ਕੋਈ ਰੁਪਈਆ ਨਹੀਂ ਹੈ। ਪਰ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਕੱਲ੍ਹ ਰਾਜਨਾਥ ਸਿੰਘ ਨੂੰ ਮਿਲ ਕੇ ਆਏ ਤੇ ਜਿਸ ਤਰੀਕੇ ਨਾਲ ਪ੍ਰੈਸ ਕਾਨਫਰੰਸ ਕੀਤੀ ਹੈ, ਬੜੀ ਸ਼ਰਮਨਾਕ ਪ੍ਰੈਸ ਕਾਨਫਰੰਸ ਸੀ। ਲੋਕਾਂ ਦੀਆਂ ਗੱਲਾਂ ਨਹੀਂ ਉਹਦੇ ਤੇ ਦੱਸੀਆਂ ਗਈਆਂ, ਕੀ ਮੰਗਾਂ ਰੱਖੀਆਂ ਉਹ ਨਹੀਂ ਦੱਸੀਆਂ ਗਈਆਂ। ਪਤਾ ਨਹੀਂ ਕਿਹੜੀ ਦੁਨੀਆ 'ਚ ਮੁੱਖ ਮੰਤਰੀ ਸਾਹਿਬ ਉਸ ਵੇਲੇ ਕਿਸ ਲਿਹਾਜ਼ੇ 'ਚ ਬੈਠੇ ਸੀਗੇ, ਕਿਸ ਦੁਨੀਆ 'ਚ ਬੈਠੇ ਸੀ, ਉਹ ਇੱਕ ਮੁੱਖ ਮੰਤਰੀ ਦੀ ਪ੍ਰੈਸ ਕਾਨਫਰੰਸ ਸੀ।
ਰਾਹੁਲ ਗਾਂਧੀ ਵੀ ਨੇਕੀ ਤੇ ਬਦੀ ਦੀ ਜਿੱਤ ਲੜ ਰਹੇ ਨੇ ਵੋਟ ਚੋਰੀ ਦੇ ਮਾਮਲੇ 'ਚ।
ਇਹ ਦੇਖੋ, ਵੋਟ ਚੋਰੀ ਦਾ ਜਿਹੜਾ ਸੱਠ ਲੱਖ ਦੇ ਵੋਟ ਉੱਥੇ ਕੱਟ ਦਿੱਤੀ ਆ ਬਿਹਾਰ ਦੇ ਵਿੱਚ, ਤੇ ਜਦੋਂ ਜਿਹੜੀਆਂ ਜੇ ਇੰਸਟੀਟਿਊਸ਼ਨ ਹੁੰਦੇ ਨੇ, ਕਨਸਟੀਟਿਊਸ਼ਨਲ ਜਿਹੜੀ ਇੰਸਟੀਟਿਊਸ਼ਨ ਹੁੰਦੇ ਨੇ, ਜੇ ਉਹੋ ਹੀ ਬਹਿ ਜਾਣ, ਉਹੋ ਹੀ ਤੁਹਾਨੂੰ ਰਸਤਾ ਨਾ ਦਿਖਾਉਣ।